ਸੋ ਸਾਰੇ ਸਾਥੀਆਂ ਨੂੰ ਜੈ ਗੁਰਦੇਵ ਜੈ ਵਾਲਮੀਕੀ ਜੈ ਭੀਮ ਸੋ ਤੀਜੋਂ ਨੂੰ ਜਿਹੜੀ ਵਿਸ਼ੇਸ਼ ਮੀਟਿੰਗ ਜਿਹੜੀ ਆ ਚੰਡੀਗੜ੍ਹ ਵਿੱਚ ਵਿਕਾਸਨਗਰ ਮੌੜੀ ਦੇ ਵਿੱਚ ਰੱਖੀ ਗਈ ਹੈ ਜੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਗੁਰੂ ਘਰ ਜਿਹੜਾ ਢੌਣ ਦੇ ਉਦੇਸ਼ ਜਿਹੜੀ ਜਾਰੀ ਕੀਤੇ ਹਨ ਅਤੇ ਭਗਵਾਨ ਵਾਲੀਵਾਲਾ ਦੇ ਮੰਦਰ ਵੀ ਜਿਹੜੇ ਢੌਣ ਦੇ ਉਦੇਸ਼ ਕੀਤੇ ਜਾਣਾ ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਵੀ ਸਮੇਂ ਸਿਰ ਜਿਹੜਾ ਆ ਸਾਥੀ ਜਿਹੜੇ ਜ਼ਿਲ੍ਹਾ ਜਲੰਧਰ ਦੇ ਜ਼ਿਲ੍ਹਾ ਹਿਆਰਪੁਰ ਦੇ ਜ਼ਿਲ੍ਹਾ ਕਪੂਰਥਲੇ ਦੇ ਜਿਹੜੇ ਨਜ਼ਦੀਕ ਸਾਥੀ ਹਨ ਜਿਹੜੇ ਜਿਨ੍ਹਾਂ ਕੋ ਤਾਂ ਸਾਧਨ ਹੈਗੇ ਆ ਉਹ ਤਾਂ ਸਮੇਂ ਸਿਰ 9 ਵਜੇ ਚੱਕੀਂ ਫਗਵਾੜਾ ਪਹੁੰਚਣ ਅਤੇ ਜਿਹਨਾਂ ਸਾਥੀਆਂ ਕੋਲ ਇਹਨਾਂ ਹਰਗੀਆਂ ਦੇ ਵਿੱਚ ਜਿਹੜੇ ਆ ਜਾਣ ਨੂੰ ਸਾਧਨ ਨਹੀਂ ਹੈਗੇ ਉਹਨਾਂ ਨੂੰ ਖਾਸ ਪ੍ਰਬੰਧ ਜਿਹੜਾ ਗੁਰੂਦਾਰ ਟੈਗਰ ਫੋਰਸ ਵੱਲੋਂ ਕੀਤਾ ਗਿਆ ਉਹ ਸਾਰੇ ਸਾਥੀ ਜਿਹੜਾ ਸਮੇਂ ਸਿਰ ਚੱਕੀਂ ਫਗਵਾੜਾ ਵਿੱਚ ਪਹੁੰਚਣਗੇ ਤੇ ਜਿਹੜੇ ਹੋਰ ਜ਼ਿਲ੍ਹਿਆਂ ਦੇ ਸਾਥੀ ਆ ਉਹ ਸਿੱਧੇ ਜਿਹੜਾ ਬੇਰਗਾ ਚੌਂਗ ਮੁਹਾਲੀ ਦੇ ਨਾਲ ਅਨਾਜ ਮੰਡੀ ਆ ਉੱਥੇ ਪਾਣੀ ਦਾ ਵੀ ਬੀਣ ਦਾ ਪ੍ਰਬੰਧ ਕੀਤਾ ਸ਼ੁਰੂ ਕੀਤਾ ਪ੍ਰਬੰਧ ਕੀਤਾ ਉਹ ਜਿਹੜੇ ਸਾਥੀ ਜਿਹੜੇ 도ਰ ਜ਼ਿਲ੍ਹੇ ਤੋਂ ਉਹਨਾਂ ਚ ਪਹੁੰਚਣ ਲੱਗਿਆ ਉਹ ਸਾਰੇ ਸਾਥੀ ਸਚਿੱਧਾ ਜਿਹੜਾ ਉੱਥੇ 11 ਵਜੇ ਤੋਂ ਪਹਿਲਾਂ ਉੱਥੇ ਅਨਾਜ ਮੰਡੀ ਮੁਹੱਲੀ ਜਿਹੜਾ ਬੇਰਗਾ ਚੌਂਗ ਮੁਹੱਲੀ ਦੇ ਨਾਲ ਉੱਥੇ ਸਮੇਂ ਪਹੁੰਚਣ ਤਾਂ ਜੋ ਉੱਥੇ ਇਕੱਠੇ ਆਪਾਂ ਇੱਕੋ ਸਾਹ ਜਿਹੜੇ ਆ ਉਹ ਵਿਕਾਸਨਗਰ ਮੌਲੀ ਦੇ ਵਿੱਚ ਗੁਰੂ ਘਰ ਚ ਆਪਾਂ 12 ਵਜੇ ਤੋਂ ਪਹਿਲਾਂ ਐਂਟਰ ਕਰਕੇ ਉੱਥੇ ਮੀਟਿੰਗ ਜਿਹੜੀ ਆ ਪੂਰੇ 12 ਵਜੇ ਜਿਹੜੀ ਆ ਉਹ ਸ਼ੁਰੂ ਕੀਤੀ ਜਾਊਗੀ ਤੋਂ ਸਾਰਿਆਂ ਨੂੰ ਬੇਨਤੀ ਆ ਵੀ ਕੋਈ ਵੀ ਸਾਥੀ ਸਾਧਨ ਕਰਕੇ ਆਪਣੀ ਮਿਸ਼ਨ ਵੈਲੀ ਨਾਲ ਆ ਲੈ ਸਕੇ ਸੋ ਗੁਰਦਾਰ ਟਿਕਨ ਪੋਸ ਵੱਲੋਂ ਉਹ ਸਾਰੇ ਸਾਥੀਆਂ ਨੂੰ ਹਾਜ਼ਰ ਹੋ ਕੇ ਬੇਨਤੀ ਆ ਵੀ ਤੁਸੀਂ ਬਸ ਗੁਰੂ ਘਰ ਚੱਕੀ ਕੀਮਤਾ ਪਹੁੰਚੋ ਅੱਗੇ ਲੈ ਜਾਣਾ ਜਿਹੜਾ ਉਹ ਸਾਡਾ ਕੰਮ ਹੈ ਸੋ ਸਾਰਿਆਂ ਨੂੰ ਜੈ ਗੁਰਦੇਵ ਜੈ ਬੀ